ਪਿੰਡ ਪਾਂਖਰਪੁਰ ਦੀ ਸਾਰੀ ਸਾਧ ਸੰਗਤ ਸਤਸਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਭੈਣਾ ਛੋਟੇ ਬੱਚੇ ਅਲੱਗ-ਅਲੱਗ ਪਿੰਡਾਂ ਤੋਂ ਆਪਣੇ ਆਪਣੇ ਕੰਮ ਛੋਟੇ-ਮੋਟੇ ਜਿਹੜੇ ਸਰਕਾਰਾਂ ਕੋਲੇ ਕਈ-ਕਈ ਸਾਲਾਂ ਦੇ ਫਸੇ ਹੋਏ ਉਹਨਾਂ ਨੂੰ ਕਰਵਾਉਣ ਲਈ ਇੱਥੇ ਪਹੁੰਚੇ ਹੋ ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਦਿਨ ਬੜਾ ਇਤਿਹਾਸਿਕ ਦਿਨ ਹੈ ਇਤਿਹਾਸਿਕ ਇਸ ਕਰਕੇ ਨਹੀਂ ਕਿਉਂਕਿ ਬਹੁਤੀ ਵੱਡੀ ਮੱਲ ਮਾਰ ਰਹੇ ਆ ਇਤਿਹਾਸਿਕ ਇਸ ਕਰਕੇ ਆ ਕਿ ਪਹਿਲਾਂ ਵਾਲਿਆਂ ਨੇ ਬਿਲਕੁਲ ਹੀ ਕੰਮ ਨਹੀਂ ਕੀਤਾ ਅੱਜ ਘਟਕਟ ਕੋਈ ਸ਼ੁਰੂਆਤ ਹੋ ਰਹੀ ਹੈ ਲੋਕਾਂ ਦੇ ਛੋਟੇ ਛੋਟੇ ਕੰਮ ਹੁੰਦੇ ਨੇ ਮੈਂ ਅਕਸਰ ਵੋਟਾਂ ਤੋਂ ਪਹਿਲਾਂ ਆਪਣੇ ਭਾਸ਼ਣਾਂ ਦੇ ਵਿੱਚੇ ਬੋਲਦਾ ਰਿਹਾ ਹਾਂ ਇੱਕ ਮਿੰਟ ਵਜੀ ਤੁਸੀਂ ਨਾ ਬੈਠ ਜਾਓ ਹੱਸ ਪਿੱਛੇ ਨਜ਼ਰ ਤੁਸੀਂ ਹਾਂ ਫੋਟੋਗ੍ਰਾਫਰ ਥੋੜਾ ਪਿਛੇ ਨਜ਼ਰ ਆਇਆ ਮੈਂ ਅਕਸਰ ਬੋਲਦਾ ਰਿਹਾ ਕਿ ਦਫ਼ਤਰਾਂ ਦੀਆਂ ਖੱਜਲ-ਖਵਾਰੀਆਂ ਖਤਮ ਕਰਨੀਆਂ ਨੇ ਸਾਡੇ ਬਜ਼ੁਰਗਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਦਫ਼ਤਰਾਂ ਦੇ ਗੇੜੇ ਮਾਰ ਦਿਆਂਦੀਆਂ ਜੁੱਤੀਆਂ ਘਸ ਗਈਆਂ ਛਿੜਕਾਂ ਖਾਂਦਿਆਂ ਦੀਆਂ ਸੁਰਜੀਤ ਪਾਤਰ ਜੀ ਨੇ ਲਿਖਿਆ ਕਹਿੰਦਾ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ ਸ਼ਹਿਰ ਚ ਆ ਕੇ ਬਣ ਜਾਂਦੇ ਨੇ ਬਸ ਦੀ ਇੱਕ ਸਵਾਰੀ ਕਹਿੰਦੇ ਕਹੋਂਦੇ ਜ਼ਿਮੀਂਦਾਰ ਪਿੰਡ 'ਚ ਜਿਨ੍ਹਾਂ ਨੂੰ ਸਲੂਟ বাজਦੇ ਨੇ ਸਰਦਾਰ ਸਾਹਿਬ ਕੀ ਹਾਲ ਚਾਲ ਹੈ ਫਲਾਣਾ ਸਿੰਘ ਲੰਘਿਆ ਉਹ ਜਦੋਂ ਕਿਤੇ ਸਰਕਾਰੀ ਦਫ਼ਤਰਾਂ ਚ ਆਉਂਦੇ ਨੇ ਉੱਥੇ ਉਹਨਾਂ ਨੂੰ ਜਦੋਂ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਛਿੜਕਾਂ ਦਾ ਸਾਹਮਣਾ ਕਰਨਾ ਪੈਂਦਾ ਓਏ ਬੁੜਿਆ ਕਿੱਧਰ ਮੂੰਹ ਚੱਕਿਆ ਬੁੱਧਵਾਰ ਨੂੰ ਆਈ ਉਹ ਬੁੱਧਵਾਰ ਹੀ ਨਹੀਂ ਕਦੇ ਆਉਂਦਾ ਯਾਰ ਉਹ ਬੁੱਧਵਾਰ ਉਹ ਵੀਰਵਾਰ ਉਹ ਮੰਗਲਵਾਰ ਆਈ ਹੀ ਨਹੀਂ ਕਦੇ ਬਹੁਤ ਵਾਰੀ ਮੈਂ ਮੇਰੇ ਦਾਦੇ ਨੂੰ ਸ਼ਹਿਰ ਜਾਂਦੇ ਦੇਖਿਆ ਫਿਰ ਵਾਪਸ ਆਉਂਦੇ ਦੇਖਿਆ ਫਿਰ ਸ਼ਹਿਰ ਜਾਂਦੇ ਦੇਖਿਆ ਫਿਰ ਵਾਪਸ ਆਉਂਦੇ ਦੇਖਿਆ ਇੱਕ ਦਿਨ ਮੈਂ ਪੁੱਛ ਲਿਆ ਦਾਦਾ ਜੀ ਬਾਬਾ ਕਹਿੰਦੇ ਸਾਡੇ ਨਾਲ ਵਿੱਚ ਬਾਬਾ ਕਹਿੰਦੇ ਦਾਦਾ ਜੀ ਮੈਂ ਕਿਹਾ ਬਾਬਾ ਕਿੱਥੇ ਜਾਣਾ ਉਹਨਾਂ ਰੋਜ਼ ਤੇ ਕਿੱਥੋਂ ਆ ਜਾਣਾ ਉਹਨਾਂ ਉਹ ਕਹਿੰਦਾ ਤੈਨੂੰ ਨਹੀਂ ਪਤਾ ਪੁੱਤੇ ਕੰਮਾਂ ਦਾ बस काम बन जाए मेरा जीवन सुखी हो जाए मैं भी पता नहीं किम है कम कीटा फर्द नहीं जिंदगी खराब कर रखिए अब सब तो वह मैं फर्द केंद्र तक गया सब तो वह फर्द ही निकल रही ने अज भी सौ तो पार करी बैठे ने बाकी कोई पंद्रह है कोई सतारा है, है कोई भी है कोई पच्ची है फर्दा सौ यार सामीन है ਸਾਨੂੰ ਤਾਂ ਉਹਦੇ ਕਾਗਜ਼ ਦੇ ਦੋ ਕਿਸੇ ਹੋਰ ਦੀ ਫਰਦ ਮੰਗਦੇ ਆ ਅੱਛਾ ਹੋਰ ਵਾਲੇ ਤਾਂ ਪਹਿਲਾਂ ਹੀ ਨਿਕੜ ਲੈਂਦੇ ਨੇ ਨਜਾਇਜ਼ ਕਬਜ਼ਾ ਨਾਲ ਤਾਂ ਪਤਾ ਨਹੀਂ ਕਿੱਥੋਂ ਮਿਲ ਜਾਂਦੀ ਨੇ ਜਿਹੜੀਆਂ ਫਰਦਾਂ ਹੁਣ ਅਸਲੀ ਮਾਲਕਾਂ ਨੂੰ ਫਰਦਾਂ ਮਿਲਣਗੀਆਂ ਅਸਲੀ ਮਾਲਕਾਂ ਦੇ ਇੰਤਕਾਲ ਹੋਣਗੇ ਅਸਲੀ ਮਾਲਕਾਂ ਦੀਆਂ ਤਕਸੀਮਾਂ ਹੋਣਗੀਆਂ ਖੇਵਟਾਂ ਖਤੌਨੀਆਂ ਚ ਫਸਾ ਰੱਖਿਆ ਯਾਰ ਸੋ ਅੱਜ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ ਅੱਜ ਜੜੋ-ਜਗ੍ਹਾ ਤੇ ਮੇਰੇ ਕੋਲ ਇੱਕ ਵੀਡੀਓ ਆਈ ਆ ਮੋਗੇ ਕੋਲੇ ਇੱਕ ਮੁੰਡੇ ਦਾ ਵਿਆਹ ਸੀ ਆਨੰਦ ਕਾਰਜ ਤੋਂ 2 ਘੰਟਿਆਂ ਦੇ ਵਿੱਚ ਵਿੱਚ ਡੀਸੀ ਨੇ ਉੱਥੇ ਹੀ ਜਾ ਕੇ ਨਾਲੇ ਛਗਨ ਦਿੱਤਾ ਤੇ ਨਾਲੇ ਵਿਆਹ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਦਿੱਤਾ ਲੈ ਉਹ ਬਣਦਾ ਹੀ ਨਹੀਂ ਵਿਆਹ ਦਾ ਰਿਸ਼ਤੇ ਸਰਟੀਫਿਕੇਟ ਕਦੇ ਮਾਮਾ ਨਹੀਂ ਆਇਆ ਕਦੇ ਭੂਆ ਰੁੱਸ ਗਈ ਕੀ ਕਰੀਏ ਹੁਣ ਸੋ ਇਸ ਕਰਕੇ ਇਹ ਜਿਹੜੀਆਂ ਖੱਜਲਖਵਾਰੀਆਂ ਨੇ ਬੰਦ ਕਰਨੀਆਂ ਦਿੱਲੀ ਦੇ ਵਿਚਾਰ ਵਿੱਚ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀ ਸੀ ਇਹ ਸਕੀਮ ਪਰ ਕਿਉਂਕਿ ਦਿੱਲੀ ਆ ਉਹ ਉਥੇ ਚੱਲਣ ਨਹੀਂ ਦਿੰਦੇ ਉਥੇ ਆਪਣੀਆਂ ਮਰਜ਼ੀਆਂ ਕਰਦੇ ਆ ਪਰ ਪੰਜਾਬ ਹੈ ਪੰਜਾਬ ਆਪਣੀ ਮਰਜ਼ੀ ਕਰਦਾ ਪੰਜਾਬੀ ਆਪਣੀਆਂ ਮਰਜ਼ੀਆਂ ਕਰਦੇ ਆ ਸੋ ਅੱਜ ਤੁਹਾਡੇ ਲਈ ਇੱਕ ਬਹੁਤ ਵੱਡਾ ਦਿਨ ਹੈ ਇੱਕ ਵਾਰੀ ਆਪਣੇ ਆਪ ਲਈ ਜ਼ੋਰਦਾਰ ਤਾੜੀਆਂ ਮਾਰ ਲਓ ਦਸਤਰਾ ਚ ਰੁਲਣਾ ਨਹੀਂ ਪਊਗਾ ਹੁਣ ਕੱਜਲ ਖਵਾਰੀਆਂ ਨਹੀਂ ਹੋਣਗੀਆਂ ਛੋਟੇ ਛੋਟੇ ਕੰਮ ਨੇ ਕੰਮ ਜੰਮੀ ਕੋਈ ਥਾਂਸ ਨਹੀਂ ਹੈਗੇ BC ਸਰਟੀਫਿਕੇਟ ਲੈਣਾ ਹੈ ਕੁੜੀ BC ਹੈ ਮੁੰਡਾ BC ਹੈ ਸਰਟੀਫਿਕੇਟ ਲੈਣਾ ਹੈ ਪਰਸੋਂ ਨੂੰ ਆਈ ਕੱਲ ਨੂੰ ਹੀ ਉਹਦੀ ਉਹਦੀ ਐਡਮਿਸ਼ਨ ਦੀ ਡੇਟ ਲੱਗ ਜਾਂਦੀ ਉਹਨੇ ਚੱਚ ਉਹ ਜਿਹੜਾ ਆਈ ਆਈ ਹੁੰਦਾ ਨਾ ਅਸਲ 'ਚ ਉਹ ਆਈ ਆਈ ਨਹੀਂ ਹੁੰਦਾ ਉਹ ਲਿਆਈ ਲੈਈ ਹੁੰਦਾ ਅਸਲ 'ਚ ਆਹੀਂ ਜਿੰਨਾ ਮਰਜੀ ਜਾਓ ਉਹ ਨਹੀਂ ਆ ਦੁਬਾਰੇ ਕਹੀ ਜਾਣਗੇ ਫਿਰ ਅੱਦਿਆਂ ਹੀ ਫਿਰ ਅੱਦਿਆਂ ਹੀ ਜਿੱਦੇ ਕੁਝ ਲਿਆਉਂਗੇ ਉਦੋਂ ਹੀ ਕਹਿੰਦੇ ਵੀ ਹੁਣ ਆਹੀਂ ਕਹਿੰਦੇ ਬਹੁਤ ਬੋਗਿਆ ਕੰਮ ਤੇ ਸਵੇਰ ਬੰਦ ਕਰ ਕਾਦੇ ਮੁੱਖ ਮੰਤਰੀ ਬਣੇ ਫਿਰ ਜੇ ਕੁਝ ਲੋਕਾਂ ਵਾਸਤੇ ਕੀਤਾ ਹੀ ਨਹੀਂ ਜੇ ਪਹਿਲਾਂ ਵਾਲਿਆਂ ਵਾਂਗੂ ਹੀ ਆਹੀਂ ਵੇਖੀ ਮੁੜ ਕੇ ਫਿਰ ਕੀ ਫਾਇਦਾ ਹੋਇਆ ਜੀ ਫਿਰ ਤਾਂ ਮੈਂ ਉਹੀ ਕੰਮ ਕਰ ਲੈਣਾ ਜਿਹੜਾ ਕਰੀ ਜਾਂਦਾ ਸੀ ਉਗੜਾ ਮਾਰਾ ਕੰਮ ਸੀ ਉਹ ਚ ਵੀ ਉਹ ਤਾਂ ਪੈਸੇ ਮਿਲਦੇ ਸੀ ਉਹ ਚ ਤਾਂ ਤਾੜੀਆਂ ਪੈਂਦੀਆਂ ਸੀ ਹੁਣ ਹਰੇਕ ਹੀ ਉੱਠ ਕੇ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ ਓ ਤਰੇ ਫਿਰਦੇ ਨੇ ਕੀ ਉਹਦੇ ਨਾਲ ਬਾਦਲ ਕਹਿਲਾ ਕੀ ਆ ਸੁਭੀਰਵਾਲ ਉਹ ਪਤਾ ਨਹੀਂ ਕਿੱਥੋਂ ਚੱਲਿਆ ਹੋਇਆ ਕਹਿੰਦਾ ਪੰਜਾਬ ਬਚਾਉਣਾ ਮੈਂ ਕਿਹਾ ਤੇ ਇੱਥੋਂ ਤਾਂ ਮਸਾਂ ਬਚਾਇਆ ਪਤੰਦਰਾ ਪਹਿਲਾਂ ਥੋੜੇ ਤਾਂ ਬਚਾਇਆ ਹੁਣ ਤੁਸੀਂ ਕੀ ਤੋਂ ਬਚਾਉਣ ਲੱਗ ਗਏ ਅਸਲ ਚ ਥੋੜਾ ਜਿਹਾ ਗਲਤ ਲਿਖੀਏ ਪਰਿਵਾਰ ਬਚਾਉਣਿਆ ਯਾਤਰਾ ਹੈ ਉਹ ਵੀ ਸਾਡਾ ਪਰਿਵਾਰ ਬਚਾਓ ਕੁਦਰਤ ਹੈ ਲੋਕ ਨੇ ਪ੍ਰਮਾਤਮਾ ਲੋਕਾਂ ਚ ਵਸਦਾ ਮੈਂ ਹਰਾਇਆ ਕਰਤੂਤਾਂ ਕਰਕੇ ਹਾਰੇ ਮੈਂ ਕੌਣ ਹੰਨਾ ਜੀ ਹਰਾਉਣ ਵਾਲਾ ਮੈਂ ਮੇਰੀ ਕੀ ਔਕਾਤ ਹੈ ਜੀ ਪਬਲਿਕ ਹੈ ये कहें असि पैसे ना जित लें होंने ये कहें असं ताकत जित लें होंने धक्के जित लें हों लोग कहते फिर आ जाओ फिर एतकी सो पबलिक है जी so, पबलिक है।, है सब जानती है पब्लिक है सब पहचानती है सो so, नौकरियां मिल रही है लोगों को चालीस हजार के नेड़े नौकरियां देती उजाना है आम आदमी क्लीनिक खुल रहे ने एक करोड़ बंदा ਅਲ ਤੱਕ ਦਾ ਅੰਕੜਾ ਆ ਗਿਆ ਮੇਰੇ ਕੋਲ 1 ਕਰੋੜ ਬੰਦਾ 664 ਆਮ ਆਦਮੀ ਕਲੀਨਿਕਾਂ ਚ ਦਵਾਈ ਲੈ ਕੇ ਠੀਕ ਹੋ ਕੇ ਚਲਾ ਗਿਆ ਜੀ ਹੋ ਸਕਦਾ 1 ਕਰੋੜ 1 ਕਰੋੜ ਨਾ ਹੋਵੇ ਕਈ ਵੀ ਦੂਜੀ ਜਾਂ ਤੀਜੀ ਵਾਰ ਵੀ ਆਏ ਹੋਣਗੇ ਪਰ ਜੇ 60 70 ਲੱਖ ਵੀ ਮੰਨ ਲਈਏ ਕਿੰਨੇ ਲੋਕਾਂ ਦਾ ਭਲਾ ਹੋ ਗਿਆ ਜੀ ਜਿਹੜੇ ਵੱਡੇ ਹਸਪਤਾਲਾਂ ਜਾਣੋਂ ਹਟ ਗਏ ਇਹਦੇ ਨਾਲ ਵੱਡੇ ਹਸਪਤਾਲਾਂ ਤੇ ਪ੍ਰੈਸ਼ਰ ਘਟ ਗਿਆ ਉੱਥੇ ਡਾਕਟਰ ਜਿਹੜੇ ਨੇ ਉਹ ਜ਼ਿਆਦਾ ਟਾਈਮ ਦੇਖਣ ਲੱਗੇ ਕਿਸੇ ਮਰੀਜ਼ ਨੂੰ ਕਿੰਨਾ ਫਾਇਦਾ ਹੁੰਦਾ ਜੀ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹ ਇਹ ਵਿਜ਼ਨ ਕਦੇ ਬਣਾਇਆ ਕਿਤੇ ਇਹਨਾਂ ਨੇ ਕਦੇ ਕੈਪਟਨ ਨੇ ਜਾਂ ਇਹਨਾਂ ਨੇ ਬਾਦਲ ਹੋਰਾਂ ਨੇ ਸੁਖਵੀਰ ਬਾਦਲ ਹੋਰਾਂ ਨੇ ਜਦੋਂ ਦੇਖੋ ਆ ਸਮੋਸਿਆਂ ਦੀ ਰੇੜੀ ਚੱਲਦੀ ਆ ਦੱਬ ਲੋ ਆਉਂਦੇ ਆ ਪਲਾਟ ਜਾ ਪਿਆ ਦੱਬ ਲੋ ਆ ਇੱਥੇ ਇਹਨਾਂ ਨੇ ਕਲੋਨੀ ਕੱਟਤੀ ਦੱਬ ਲੋ ਨਾਲ ਲੱਜੋਗੇ ਜਾਂ ਫਿਰ ਇਹ ਦਿਖਾਓ ਮੈਨੂੰ ਸਰਟੀਫਿਕੇਟ ਦਿਖਾਓ ਵੀ ਧਰਮਰਾਜ ਨਾਲ ਗੱਲ ਹੋ ਗਈ ਕਿ ਤੁਹਾਡੇ ਵਾਲੇ ਪੈਸੇ ਉਪਰਾ ਸਕਦੇ ਨੇ ਨਾਲ ਇੱਕ ਹੋਰ ਅੱਜ ਖੁਸ਼ਖਬਰੀ ਦੀ ਗੱਲ ਹੈ ਅੱਜ ਜੀ ਸਵੇਰੇ ਮੈਂ ਦਿੱਲੀ ਤੋਂ ਚੱਲਣ ਤੋਂ ਪਹਿਲਾਂ ਮੈਂ ਸੋਚ ਰਿਹਾ ਸੀ ਮੇਰੇ ਕੋਲੇ ਅਫਸਰ ਮੈ ਬੁਲਾਏ ਹੋਏ ਸੀਗੇ ਨਾਲ ਹੀ ਰਹਿੰਦੇ ਅਫਸਰ ਕਿਉਂਕਿ ਮੁੱਖ ਮੰਤਰੀ ਜਦੋਂ ਚੱਲਦਾ ਅਫਸਰ ਨਾਲ ਚੱਲਦੇ ਨੇ ਕੋਈ ਵੀ ਡਿਸੀਜਨ ਮੌਕੇ ਤੇ ਲੈਣਾ ਪੈ ਸਕਦਾ ਤਾਂ ਜਿੰਨੀਆਂ ਵੀ ਰੀਸਟੀਆਂ ਹੋਣਗੀਆਂ ਜਿਸ ਕਿਸਮ ਦੇ ਵੀ ਰੀਸੇ ਹੋਣਗੇ ਸਾਰਿਆਂ ਤੋਂ ਐਨਓਸੀ ਖਤਮ ਪਰ ਅੱਗੇ ਤੋਂ ਕੋਈ ਇਲਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ ਤੁਹਾਨੂੰ ਲੀਡਰਾਂ ਦੇ ਬਸ ਪਾ ਜਾਂਦੇ ਨੇ ਵੀ ਦਿਓ ਧਰਨਾ ਇੱਥੇ ਸੀਵਰੇਜ ਪਾਓ ਜੀ ਕਲੋਨੀ ਇਲਲੀਗਲ ਦੇਓ ਤਰਨਾ ਇੱਥੇ ਬਿਜਲੀ ਪਾਓ ਦਿਓ ਜੀ ਦਿਓ ਤਰਨਾ ਮੀਟਰ ਨਹੀਂ ਲੱਗ ਰਹੇ ਠੀਕ ਐ ਤੂੰ ਪਹਿਲਾਂ ਜੋ ਕਰਕੇ ਕਰਗੇ ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਸੀ ਕੱਟਣ ਦੇਣੀ ਪਰ ਜਿਹੜੇ ਪਹਿਲਾਂ ਕਲੋਨੀਆ ਚ ਪਲਾਟ ਲੈ ਗਏ ਗਰੀਬ ਲੈ ਗਏ ਕੋਈ ਪੈਸੇ ਥੋੜਾ ਤਾਂ ਪੈਸਾ ਲੱਗ ਗਿਆ ਨਾ ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ ਕੋਈ ਗੱਲ ਨਹੀਂ 2 4 5 10 50 100 कलोनी भी फायदा हो जाऊ मेरी इलीगल कलोनी बिकगी चलो कोई नहीं खुश हो ले पांच दन, दस दिन महीना दो महीने अगली अगली भी कट्टूगा फिर आजा देना अगली वारी फिर अहला एक इलीगल कट्टी हुई है पहला हिसाब कर पहला पर थोन असी रजिस्ट्रिया रोक दें एनओ सी की काफी बड़ी समस्या इस पिंड दो तीन कम मेरे दिखाए हुए ਤਿੰਨ ਸੀਗੇ ਪਿੰਡ ਡੇਰ ਤੋਂ ਟਵਾਣਾ ਦੇ ਵਿਚਕਾਰ ਘੱਗਰ ਦਰਿਆ ਦਾ ਜਿਹੜਾ ਖੱਬੇ ਪਾਸੇ ਬੰਨ ਹੈ ਉਹ ਉੱਤੋਂ ਵਗਣ ਲੱਗ ਗਿਆ ਸੀ ਇਸ ਵਾਰ ਹੜ੍ਹ ਬਹੁਤ ਜ਼ਿਆਦਾ ਆਇਆ ਸੀ ਤੇ ਇਹਦੇ ਕਰਕੇ ਖੱਬਾ ਬੰਨ ਜਿਹੜਾ ਪਿੰਡ ਆਲਮਗੀਰ ਦੇ ਕੋਲੇ ਦੋ ਥਾਵਾਂ ਤੋਂ ਪਾੜ ਪੈ ਗਿਆ ਸੀ ਤੇ ਜਿਹਦੇ ਕਰਕੇ ਕਈ ਫਸਲਾਂ ਦਾ ਨੁਕਸਾਨ ਹੋਇਆ ਸੋ ਪਾੜ ਨੂੰ ਵੀ ਪੂਰਿਆ ਗਿਆ ਪਿੰਡ ਟਵਾਣਾ ਸਰਸੀਣੀ ਤੇ ਸੰਦਾਪੁਰ ਦੀ ਜ਼ਮੀਨ 'ਚ ਘੱਗਰ ਨੇ ਵੀ ਕਾਫੀ ਨੁਕਸਾਨ ਦੇ 12-12 ਫੁੱਟ ਦੇ ਖੱਡੇ ਪੈ ਗਏ ਸੁੱਟੀਵਾਣਾ ਤੋਂ ਥੱਲੇ ਦੇ ਪਿੰਡਾਂ ਵਾਸਤੇ ਤਕਰੀਬਨ 2400 ਫੁੱਟ ਲੰਬੀ ਪੱਥਰ ਦੀ ਜਿਹੜੀ ਰਿਵੈਟਮੈਂਟ ਸੀ ਉਹਦੇ ਕੰਮ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ 5.5 ਕਰੋੜ ਰੁਪਈਆ ਲੱਗੂਗਾ ਆਉਣ ਵਾਲੇ ਦਿਨਾਂ ਦੇ ਵਿੱਚ ਕੱਗਰ ਦਾ ਇੱਕ ਤੁਪਕਾ ਵੀ ਥੋੜਾ ਨੁਕਸਾਨ ਨਹੀਂ ਕਰ ਸਕੂਗਾ ਅਸੀਂ ਪੈਸੇ ਮੁਆਵਜ਼ੇ ਤੋਂ ਪਹਿਲਾਂ ਦਿੰਨੇ ਆ ਇਹ ਤੋਂ ਪਹਿਲਾਂ ਕਿ ਅਸੀਂ ਮੁਆਵਜ਼ਾ ਦੇਈਏ ਤੁਹਾਨੂੰ ਕੱਗਰ ਦੇ ਪੁੱਟਣ ਦਾ ਅਸੀਂ ਕੱਗਰੀ ਠੀਕ ਕਰ ਲਈਏ ਪਹਿਲਾਂ ਉਹਨੂੰ ਹੀ ਵਿੱਚੋਂ ਸਫਾਈ ਕਰਦੀਏ ਲੋੜ ਹੀ ਨਾ ਪਵੇ ਮੁਆਵਜ਼ੇ ਦੀ ਇਹ ਜਾਂਦਾ ਕੱਗਰ ਉਹ ਮੂਨਕ ਤੱਕ ਜਾਂਦਾ ਉੱਥੇ ਅੱਗੇ ਜਾਖਲ ਤੱਕ ਸਾਡੇ ਲਹਿਰੇ ਗਾਗੇ ਦੇ ਪਿੰਡਾਂ ਜਾਂਦਾ ਸਰਦੂਲਗੜ ਤੱਕ ਮਾਰੋ ਮਾਰ ਕਰਦਾ ਜਾਂਦਾ ਪੰਗਾ ਕੀ ਹੈ ਕੱਗਰ ਨੂੰ ਸਾਫ਼ ਕਰਨ ਵਾਸਤੇ ਸਿਰਫ ਅਪ੍ਰੈਲ ਤੇ ਮਈ ਆ ਬਸ ਜੂਨ ਝੋਨਾ ਲੱਗ ਜਾਂਦਾ ਅਪ੍ਰੈਲ ਤੱਕ ਕਣਕ ਖੜੀ ਹੁੰਦੀ ਹੈ 15 ਅਪ੍ਰੈਲ ਤੋਂ 15 ਜੂਨ ਤੱਕ 2 ਮਹੀਨੇ ਨੇ ਬਸ ਉਦੋਂ ਮਹਿਕਮੇ ਨੂੰ ਨਹਿਰੀ ਮਹਿਕਮੇ ਨੂੰ ਇਹ ਨਹੀਂ ਪਤਾ ਹੁੰਦਾ ਸਾਨੂੰ ਪੈਸੇ ਮਿਲਣਗੇ ਜਾਂ ਨਾ ਆਹ ਬਜਟ ਦੇ ਵਿੱਚੋਂ ਸੋ ਅਸੀਂ ਉਹਨਾਂ ਨੂੰ ਪਹਿਲਾਂ ਹੀ ਦੱਸਤਾ ਕਿ ਤੁਹਾਨੂੰ ਇੰਨੇ ਪੈਸੇ ਮਿਲਣਗੇ ਤੁਸੀਂ ਜੀਸੀ ਦੀਆਂ ਚਲਾ ਲਿਓ ਪਹਿਲਾਂ ਹੀ ਸਾਫ਼ ਕਰ ਦੋ ਇਹ ਤੋਂ ਪਹਿਲਾਂ ਕਿ ਉਹ ਨੁਕਸਾਨ ਕਰੇ ਆਹ ਇਹਨੂੰ ਕਹਿੰਦੇ ਆ ਵਿਜ਼ਨ ਇਹਨੂੰ ਕਹਿੰਦੇ ਆ ਲੰਮੀਆ ਪਲੈਨਿੰਗ ਆ ਬਾਕੀ ਇੱਕ ਅੰਡਰ ਬ੍ਰਿਜ ਦਾ ਪੰਗਾ ਇੱਥੇ ਪਾਣੀ ਖੜਦਾ ਕਿੰਨਾ ਡੀਸੀ ਸਾਹਿਬਾ ਕਿਤੇ ਹੈ ਪੌਣੇ 2 ਕਰੋੜ ਰੁਪਏ ਆ ਗਏ ਸਰ ਐਡਮਿਨਿਸਟ੍ਰੇਟਿਵ ਅਪਰੂਵਲ ਆ ਗਈ ਪੌਣੇ 2 ਕਰੋੜ ਦੀ ਪ੍ਰੂਵਲ ਆ ਗਈ ਉਹਨੂੰ ਠੀਕ ਕਰਾਂਗੇ ਜਿਹੜਾ ਪਾਣੀ ਖੜਦਾ ਅੰਡਰ ਬ੍ਰਿਜ ਦੇ ਵਿੱਚ ਇਸ ਪਿੰਡ ਦੇ ਵਿੱਚ ਟਿਊਬਵੈੱਲ ਹੈ ਨਹੀਂ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ ਉਹਦੇ ਵਾਸਤੇ ਪੈਸੇ ਆ ਗਏ ਮੈਡਮ ਹਾਂਜੀ ਸਰ ਪੈਸੇ ਆ ਗਏ ਕਦੋਂ ਲੱਜੂਗਾ ਕਦੋਂ ਤੱਕ ऐसे हफ्ते टेंडर ट्यूबवैल कि चलूगा किसी बच्चे ना पानी पैके उदघाटन करा लो ऐसे महीने अपना ट्यूबवैल ला देना थोड़ा मतलब मैन समझ नहीं आती पचहत्तर साल हो गए याद होल ही नहीं लगे सीवरेज ही नहीं ठीक छप्पड़ा होप्पड़ प्रॉब्लम है यार किधर लई फिरे सानू साडे लीडर पढ़ाई गल्लां द ਉਹਨੂੰ ਮੰਗਲਗ੍ਰਹਿ ਤੇ ਪਲਾਟ ਕੱਟੀ ਜਾਂਦੇ ਅਮਰੀਕਾ ਵਾਲੇ ਅਸੀਂ ਸ਼ਮਸ਼ਾਨ ਕੱਢ ਦਿਆਂ ਕਹਿੰਦਾ ਉੱਚੇ ਚੱਕੀ ਜਾਂਦੇ ਹਜੇ ਤੱਕ ਹੀ ਇੱਥੇ ਹੀ ਰੱਖਿਆ ਸਾਨੂੰ ਬਾਸ ਐਨਾ ਕੀ ਹੁੰਦਾ ਬਾਸ ਜਾਓ ਸ਼ਾਬਾਸ਼ ਵੋਟਾਂ ਪਾਦਿਆ ਕਰੋ ਬਾਸ ਅੱਦਾ ਯਾਰ ਸੋ ਮੈਂ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣਾ ਚਾਹੁੰਦਾ ਮੈਂ ਤੁਹਾਨੂੰ ਟਿਊਬੈਲਾਂ ਛੱਪੜਾਂ ਸੀਵਰੇਜਾਂ ਟੋਬਿਆਂ 'ਚ ਨਹੀਂ ਰੱਖਣਾ ਚਾਹੁੰਦਾ ਮੈਂ ਤੁਹਾਨੂੰ ਮੈਂ ਮੇਰੇ ਨੌਜਵਾਨਾਂ ਦੇ ਹੱਥ ਦੇ ਵਿੱਚ ਬਹੁਤ ਵੱਡੀਆਂ-ਵੱਡੀਆਂ ਡਿਗਰੀਆਂ ਤੇ ਉਹਨਾਂ ਡਿਗਰੀਆਂ ਦੇ ਮੁਤਾਬਕ ਉਹਨਾਂ ਕੋਲੇ ਕੁਰਸੀਆਂ ਦੇਖਣਾ ਚਾਹਣਾ ਉਹਨਾਂ ਕੋਲੇ ਵੱਡੀਆਂ-ਵੱਡੀਆਂ ਗੱਡੀਆਂ ਦੇਖਣਾ ਚਾਹਣਾ ਕਿ ਉਹ ਆਪਦੇ ਦਫ਼ਤਰ ਜਾਂਦੇ ਹੋਣ ਤਾਂ ਦਰਵਾਜ਼ੇ ਖੁੱਲਦੇ ਹੋਣ ਭੱਜੀ ਜਾਂਦੇ ਆ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਆ ਕਿਉਂ ਭੱਜੀ ਜਾਂਦੇ ਆ ਗੁਰੂ ਨਾਨਕ ਦੇਵ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਆ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਆ ਕਿੱਥੇ ਜਾਈ ਜਾਨੇ ਆ ਜਿੱਧਰ ਨੂੰ ਮੂੰਹ ਹੋ ਜਾ ਉਧਰ ਨੂੰ ਜਾਈ ਜਾਨੇ ਆ ਕਾਰਨ ਕਾਰਨ ਲੀਡਰ ਕਦੇ ਕਿਸੇ ਨੇ ਕੋਈ ਉਮੀਦ ਦਿੱਤੀ ਹੋਈ ਨਹੀਂ ਵੀ ਆਏ ਕਰ ਲਾਂਗੇ ਠੀਕ ਕਰ ਲਾਂਗੇ ਥੋੜਾ ਜਿਹਾ ਠਹਿਰ ਜਾ ਜਿਹੜਾ ਆਉਂਦਾ ਸੀ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਮੈਂ ਕਿਹ ਜਿਹੜਾ ਹੈ ਹੀ ਖਾਲੀ ਹੈ ਉਹਨੂੰ ਖਜ਼ਾਨਾ ਕੋ ਕਹਿੰਦੇ ਹੋ ਪੀਪਾ ਕਹੋ ਜਦੋਂ ਖਾਲੀ ਹੈ ਖਜ਼ਾਨਾ ਕੋ ਕਹਿੰਦੇ ਫਿਰ ਉਹਨੂੰ 22 ਮਹੀਨੇ ਹੋ ਗਏ ਕਦੇ ਮੇਰੇ ਮੂੰਹ ਸੁਣਿਆ ਖਜ਼ਾਨਾ ਖਾਲੀ ਕੋਈ ਖਜ਼ਾਨਾ ਖਾਲੀ ਨਹੀਂ ਭਾਈ ਜੀ ਨੀਅਤ ਖਾਲੀ ਅਸਲ ਚ ਇਹਨਾਂ ਦੀ ਨੀਅਤ ਸਾਫ਼ ਹੋਵੇ ਖਜ਼ਾਨੇ ਆਪੀ ਪਰ ਜਾਂਦੇ ਆ ਪੰਜਾਬ ਦੀ ਧਰਤੀ ਇੰਨੀ ਬਰਕਤ ਵਾਲੀ ਧਰਤੀ ਹੈ ਅਸੀਂ ਲੀਕੇਜ ਰੋਕਤੀ ਪੈਸਾ ਖਜ਼ਾਨੇ ਚ ਖਜ਼ਾਨੇ ਜੋ ਪੈਸਾ ਲੋਕਾਂ ਵੱਲ ਲੋਕਾਂ ਨੂੰ ਮਿਲਦੇ ਆ ਤੁਹਾਡੇ ਪਿੰਡਾਂ ਐ ਪਹਿਲਾਂ ਕਦੇ ਆਇਆ ਮੁੱਖ ਮੰਤਰੀ ਕੋਈ ਆਏ ਮਿਲਿਆ ਹੋਵੇ ਧੀਆਂ ਨੂੰ ਪੇਣਾ ਨੂੰ ਮੁੰਡਿਆਂ ਨੂੰ ਬਜ਼ੁਰਗਾਂ ਨੂੰ ਜਿਹਨੇ ਵੀ ਰੋਕਿਆ ਬਾਈ ਇੱਕ ਮਿੰਟ ਗੱਲ ਸੁਣੀ ਐ ਐ ਕਦੇ ਬੁਲਾਇਆ ਮੁੱਖ ਮੰਤਰੀ ਨੂੰ ਐ ਬੁਲਾਇਆ ਬਾਈ ਇੱਕ ਮਿੰਟ ਆ ਜੇ ਬੁਲਾ ਲੋਂਗੇ ਇੱਕ ਵਾਰੀ ਤੁਸੀਂ ਤਾਂ ਬੁਲਾ ਲੋਂਗੇ ਬਾਜ ਘੁੜ ਘਰ ਦੇ ਪਾਲ ਦੇ ਫਿਰਨਗੇ ਵੀ ਕਿਹੜੇ ਥਾਣੇ ਚਾਹੀਏ ਵੀ ਤੈਂ ਬੁਲਾਇਆ ਕਿਵੇਂ ਮੁੱਖ ਮੰਤਰੀ ਨੂੰ ਹੱਦ ਹੈ ਹੱਦ ਹੈ ਸੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਵੀ ਠੀਕ ਰੱਖਣਾ ਕਾਨੂੰਨ ਵੀ ਸਹੀ ਰਹੂਗਾ ਤੁਸੀਂ ਆਪਣਾ ਜੀਵਨ ਪੱਧਰ ਉੱਚਾ ਚੱਕੋ ਆਪਣੇ ਬੱਚਿਆਂ ਨੂੰ ਪੜ੍ਹਾਓ ਜਿੰਨਾ ਪੜ੍ਹਾਏ ਜਾਓਗੇ ਸਮਝ ਲਓ ਨੌਕਰੀਆਂ ਉਨੀਆਂ ਵੱਡੀਆਂ ਹੋਈ ਜਾਣਗੀਆਂ ਇਹ ਹੋ ਨਹੀਂ ਸਕਦਾ ਕਿ 700 ਚੋਂ 680 ਨੰਬਰ ਲੈ ਕੇ ਤੁਹਾਡਾ ਬੱਚਾ ਇਸ ਕਰਕੇ ਨੌਕਰੀ ਤੋਂ ਵਾਂਝਾ ਰਹਿ ਗਿਆ ਕਿਉਂਕਿ 650 ਵਾਲੇ ਦਾ ਜਾਂ 500 ਨੰਬਰਾਂ ਵਾਲੇ ਦਾ ਐਮਐਲਏ ਜਾਨੂ ਸੀ ਜਾਂ ਮੰਤਰੀ ਜਾਨੂ ਸੀ ਜਾਂ ਉਹਦੇ ਕੋਲੇ ਪੈਸੇ ਸੀ ਉਹਨੇ ਰਿਸ਼ਵਤ ਦੇ ਕੇ ਨੌਕਰੀ ਲੈ ਲਈ 680 ਵਾਲੇ ਦਾ ਮਤਲਬ 680 ਵਾਲਾ ਤੁਹਾਡੇ ਘਰੇ ਚਿੱਠੀ ਆਊਗੀ ਤੁਹਾਡੇ ਘਰੇ ਅਫਸਰ ਆਊਗਾ ਕਿ ਭਾਈ ਨੌਕਰੀ ਤੇਰਾ ਇੰਤਜ਼ਾਰ ਕਰੀ ਜਾਂਦੀ ਹੈ ਆ ਜਾ ਭਾਈ ਉੱਠ ਕੇ ਇੰਟਰਵਿਊ ਦੇ ਇਹ ਮਹੌਲ ਬਣਾਉਣਾ ਪੰਜਾਬ 'ਚ ਔਰ ਬਣ ਰਿਹਾ ਬਣਾਈ ਜਾਂਦੇ ਆ ਕਰੀ ਜਾਂਦੇ ਥੋੜਾ ਟਾਈਮ ਲੱਗ ਜਾਂਦਾ ਕਈ ਵਾਰੀ ਕਈ ਵਾਰੀ ਟਾਈਮ ਲੱਗ ਜਾਂਦਾ ਪਰ ਸਾਡੇ ਵੱਲੋਂ ਕੋਈ ਕਮੀ ਨਹੀਂ ਕਾਗਲਾਂ ਕੂਜਾਂ ਚ ਬਹੁਤ ਪੁਰਾਣੀਆਂ ਫੈਲਾਂ ਪਈਆਂ ਨੇ ਉਹ ਠੀਕ ਠੂਕ ਕਰਨੀਆਂ ਨੇ ਜਿਵੇਂ ਹੁਣ ਮੇਰੇ ਕੋਲੇ ਕੁੜੀਆਂ ਮਿਲੀਆਂ ਮੈਨੂੰ ਇੱਥੇ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਟੈਸਟ ਦਿੱਤਾ ਪਾਸ ਕਰ ਗਈਆਂ ਜਦੋਂ ਉਹ ਜਿਹੜੀ ਜਿਹੜੀ ਪ੍ਰੈਕਟਿਸ ਹੁੰਦੀ ਹੈ ਜਿਹਨੂੰ ਕੀ ਕਹਿੰਦੇ ਆਪਾਂ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਤਾਂ ਪਤਾ ਨਹੀਂ ਕਿਹੜਾ ਕੌਣ ਬੈਠਾ ਸੀ ਉੱਥੇ ਬਾਬੂ ਸਿੱਧਾ ਹੀ ਕਰਤਾ ਵੀ 60 ਕਿਲੋ ਭਾਰ ਚੱਕ ਕੇ ਦਿਖਾਊਗਾ ਉਹ ਫਾਇਰ ਬਰਗੇਡ ਵਾਲਾ ਜਿਹੜਾ ਵੀ ਜੇ ਕੋਈ ਅੱਗ ਲੱਗੀ 60 ਕਿਲੋ ਦਾ ਕੋਈ ਬੰਦਾ ਉੱਥੇ ਫਸਿਆ ਹੋਇਆ ਤਾਂ ਉਹਨੂੰ ਚੱਕ ਕੇ ਉਹ ਥੱਲੇ ਲਿਆ ਸਕਦਾ ਉਹ 60 ਕਿਲੋ ਭਾਰ ਚੱਕ ਕੇ ਪੌੜੀਆਂ ਉੱਤਰ ਕੇ ਦਿਖਾਊਗਾ ਰੂਲ 'ਚ ਪਤਾ ਮੁੰਡਿਆਂ ਨੇ ਚੱਕ ਲਿਆ ਤੇ ਕੁੜੀਆਂ ਆ ਮੈਨੂੰ ਮਿਲੀਆਂ ਹੋਣੀਆਂ ਇੱਥੇ ਕਿੱਥੇ ਹੋਣਗੀਆਂ ਹਾਂ ਹੋ ਖੜੀ ਆ ਨੇ ਹਾਂ ਤੇ ਉਹ ਕਹਿੰਦੀ ਆ ਜੀ ਅਸੀਂ ਫਿਰ ਅਸੀਂ ਕਿਵੇਂ 60 ਕਿਲੋ ਚੱਕ ਸਕਦੀਆਂ ਬਿਲਕੁਲ ਸਹੀ ਗੱਲ ਹੈ ਰੂਲ ਬਣਾਤਾ ਕਹਿੰਦੇ ਜੀ 60 ਕਿਲੋ ਹੀ ਚੱਕਣਾ ਅੱਛਾ ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਰੂਲ ਬਣਾਇਆ ਸੀ ਵੀ ਜਿਹੜਾ ਅੰਦਰ ਫਸਿਆ ਉਹ 60 ਕਿਲੋ ਦੀ ਹੋਊਗਾ ਬਸ ਕੋਈ 40 ਦਾ ਵੀ ਹੋ ਸਕਦਾ ਹੈ ਕੋਈ ਬੱਚਾ ਵੀ ਹੋ ਸਕਦਾ ਉੱਥੇ ਨਾ 60 ਕਿਲੋ ਰੂਲ ਬਣਾਤੇ ਆ ਉਦੋਂ ਤਹਾਂ ਰੂਲਾਂ ਨੂੰ ਦੇਖਣ ਵਾਲੇ ਅਹੇ ਜੇ ਆਪਣੇ ਆਗੇ ਉਹ ਸਨਾਵਰ ਚ ਪੜ ਕੇ ਕੋਈ ਦੂਨ ਚੋਂ ਪੜ ਕੇ ਪੰਜਾਬੀ ਆਉਂਦੀ ਨਹੀਂ ਆਪਣੇ ਬਾਪੂ ਨੇ ਕਹੀ ਜਾਂਦੇ ਰਹੇ ਮੇਰੇ ਪਿਤਾ ਸਮਾਨ ਹੈ ਉਹ ਰੂਲਾਂ ਨੂੰ ਫੋਲੋ ਕਰਾਂ ਠੀਕ ਹੈ ਜੀ 60 ਕਿਲੋ ਹੁਣ ਅੱਜ ਹੀ ਮੈਂ ਜਾਊਂਗਾ ਇਹ ਜਿਹੀ ਗੱਲਾਂ ਮੈਨੂੰ ਬਹੁਤ ਮੇਰੇ ਦਿਮਾਗ ਚ ਕਲਿੱਕ ਕਰ ਜਾਂਦੀਆਂ ਨੇ ਵੀ ਐ ਕਿਉਂ ਹੋ ਗਿਆ ਵੀ ਕੀ ਨੇ ਬਣਾਏ ਰੂਲੇ ਹੈ ਕਿਉਂ ਨਹੀਂ ਚੇਂਜ ਹੋ ਸਕਦੇ ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਚੋ ਕੁੜੀਆਂ ਕ੍ਰਿਕਟ ਖੇਡਦੀਆਂ ਕੁੜੀਆਂ ਦੇ ਛੱਕੇ ਵੀ ਹੈਗੇ ਨੇ ਪਰ ਗਰਾਊਂਡ ਥੋੜਾ ਛੋਟਾ ਹੁੰਦਾ ਪਰਮਾਤਮਾ ਚਲੋ ਜੈਂਡਰ ਕੋਲੇਸ਼ਨ ਤਾਂ ਹੈਗੀ ਹੈ ਮੁੰਡੇ ਕੁੜੀਆਂ ਨੌਕਰੀ ਚ ਨਹੀਂ ਕੋਈ ਉਹ ਕਰਨਾ ਚਾਹੀਦਾ ਨੰਬਰਾਂ ਚ ਨਹੀਂ ਕੋਈ ਉਹ ਕਰਨਾ ਚਾਹੀਦਾ ਹਮੇਸ਼ਾ ਫਸਤੀ ਆਉਂਦੀਆਂ ਨੇ ਪਰ ਜੇ ਫਿਜ਼ੀਕਲ ਟੈਸਟ ਦੇ ਵਿੱਚ ਤੁਸੀਂ ਮੁੰਡਿਆਂ ਦੇ ਬਰਾਬਰ ਕਿਵੇਂ ਕਰਦਾ ਹੋ ਤੁਸੀਂ ਥੋੜਾ ਉਹਨਾਂ ਲਈ ਰੂਲ ਅਲੱਗ ਬਣਾਓ ਅੱਜ ਹੀ ਫਾਇਲ ਮੰਗਾਉਂਗਾ ਔਰ ਭੈਣੇ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊਗਾ ਇਹ ਕਿੱਥੇ ਰੂਲ ਬਣਾਤੇ ਪਤਾ ਨਹੀਂ ਕਿੱਥੇ ਅੱਛਾ ਜੀ ਮੈਂ ਬਿਜਲੀ ਵਾਲੇ ਬੁਲਾ ਲੇ ਬਿਜਲੀ ਬੋਰਡ ਵਾਲੇ ਮੈਂ ਕਹਿੰਦਾ ਵੀ ਤੁਹਾਨੂੰ ਕਿਹਨੇ ਕਹਤਾ ਵੀ 8 ਘੰਟਿਆਂ ਚ ਝੋਨਾ ਜਿਹੜਾ ਉਹਨੂੰ ਪਾਣੀ ਮਿਲ ਜਾਂਦਾ ਸਾਰਾ ਤੁਸੀਂ 8 ਘੰਟੇ ਦਿਨੋ 8 ਘੰਟੇ ਕਹਿੰਦੇ ਹਾਂ ਜੀ ਕੀਨੇ ਕਹਤਾ ਵੀ 8 ਘੰਟਿਆਂ ਚ ਸਾਰਾ ਝੋਨਾ ਜਿਹੜਾ ਉਹ ਚ ਪਾਣੀ ਔਰ 8 ਘੰਟਿਆਂ ਚ ਵੀ 2-2 ਘੰਟੇ ਬਾਅਦ ਅੱਧੇ-ਅੱਧੇ ਘੰਟੇ ਦੇ ਕੱਟ ਲਓ ਉਹਨੂੰ ਖਾਲ ਮਰ ਜਾਂਦਾ ਮੈਂ ਕਿ ਮੈਨੂੰ ਕੁਛ ਖਾਲ ਮਰਨਾ ਪਤਾ ਹੈ ਤੁਹਾਨੂੰ ਕਹਿੰਦੇ ਨਹੀਂ ਜੀ

ਮੈਂ ਕਹਿ ਕੰਮ ਕਰੋ ਤੁਸੀਂ 4 ਦਿਨਾਂ ਚ 8-8 ਘੰਟੇ ਦਿਓਗੇ ਬਿਜਲੀ ਉਹ ਵੀ ਕੱਟ-ਕੱਟ ਕੇ ਜ਼ਿਮੀਂਦਾਰ ਜਿਹੜਾ 4 ਦੇ ਦਿਨ 8-8 ਘੰਟੇ ਉਹਨੇ ਖੜਨ ਨਹੀਂ ਟਿਊਬਵਲ ਤੁਸੀਂ ਕੰਮ ਕਰੋ 4 ਦਿਨਾਂ ਚ ਦਿਨੇਓ 23 ਘੰਟੇ ਤੁਸੀਂ 3 ਦਿਨ 11-11 ਘੰਟੇ ਦਿਓ ਕੋਈ ਜ਼ਿਮੀਂਦਾਰ ਪਾਗਲ ਨਹੀਂ ਹੈਗਾ ਵੀ ਪੱਟਾ ਤੋੜ ਕੇ ਦੂਜੇ ਦੇ ਖੇਤ ਚ ਪਾਣੀ ਪਾ ਦਊਗਾ ਵੀ ਚਲ ਬਿਜਲੀ ਹੈਗੀ ਐ ਉਹ 9 ਜਾਂ 10 ਘੰਟਿਆਂ ਬਾਅਦ ਮੋਟਰ ਬੰਦ ਕਰ ਦੂਗਾ। ਉਹ ਤੋਂ ਬਾਅਦ 3-4 ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ। ਮੈਂ ਕਿਹਾ ਹਫਤੇ 'ਚ ਕਿੰਨੀ ਦਿਨ ਨੇ ਹੋ? ਕਹਿੰਦੇ 8 ਨੂੰ ਲਾ ਲਓ ਜੀ 56 8 ਤੋਂ 7 56 ਮੈਂ ਕਿਹਾ ਮੈਂ ਕਿੰਨੀ ਕਹਿਣਾ? ਕਿਹਾ 3 ਦਿਨਾਂ 'ਚ 33 ਮੈਂ ਕਿਹਾ ਇੱਕ ਪਾਸੇ ਤੁਹਾਡਾ ਹਫਤਾ 33 ਨਾਲ ਸਰਦਾ ਹੈ ਇੱਕ ਪਾਸੇ 56 ਘੰਟੇ ਆ ਨਾਲੇ ਤਾਂ 21 ਘੰਟੇ ਬਚਦੇ ਆ ਨਾਲੇ ਉਹ ਖੁਸ਼ ਕੀ ਕਮਾਲ ਹੈ ਯਾਰ ਆ ਮੋਟਰ ਬੰਦ ਕਰਕੇ ਆਈਦੀ ਐ ਇੰਨੀ ਬਿਜਲੀ ਆਉਂਦੀ ਆ 8 ਘੰਟਿਆਂ ਨਾਲ ਪਤਾ ਨਹੀਂ ਕਿਉਂ ਉਹਨਾਂ ਨੇ ਬੈਰ ਪਾ ਰੱਖਿਆ ਜਾ ਸਹੀ ਗੱਲ ਹੈ ਨਾ ਹਾਂ ਚਾਰ ਚਾਰ ਦਿਨਾਂ ਦੇਣਗੇ 32 ਘੰਟੇ ਮੈਂ ਮੰਗਦਾ 33 ਘੰਟੇ ਇਦਰੋਂ ਘੰਟੇ ਦਾ ਹੀ ਫਰਕ ਪਿਆ ਪਰ ਜਿਹੜੇ ਤਿੰਨ ਦਿਨ ਉਹ ਉਹਨੇ ਨਹੀਂ ਚਲਾਉਣੀ ਉਹ ਕਿੱਧਰ ਗਏ ਫਿਰ ਐਸ ਲੈਵਲ ਤੇ ਸੋਚਦੇ ਬਿਜਲੀ ਵੀ ਬਚਾਉਣੀ ਆ ਥੱਲੋ ਪਾਣੀ ਵੀ ਬਚਾਉਣਾ ਪਰ ਥੋਨੂੰ ਬਿਜਲੀ ਦੀ ਘਾਟ ਵੀ ਨਹੀਂ ਆਉਣ ਦੇਣੀ ਤੁਹਾਡੀ ਫਸਲ ਵੀ ਚੱਕਣੀ ਆ ਦੇਸ਼ ਪੰਜਾਬ ਦਾ ਵੀ ਨਾਮ ਰੌਸ਼ਨ ਕਰਨਾ ਕਹਿੰਦੇ 26 ਜਨਵਰੀ ਦੀ ਚਾਕੀ ਨਹੀਂ ਹੋਊ ਪੰਜਾਬ ਦੀ ਮੈਂ ਕਹਿੰਦਾ ਮਨਾ ਲੋਂਗੇ ਸਾਡੇ ਬਿਨਾ ਫਿਰ 26 ਜਨਵਰੀਆਂ 15 ਗਾ ਸਾਡੇ ਬਿਨਾ ਮਨਾ ਲੋਂਗੇ ਸਾਡੇ ਕੋਲ ਤਾਂ 90% ਤਾਂ ਸਾਡੇ ਕੁਰਬਾਨੀਆਂ ਸਾਡੀਆਂ ਆਜ਼ਾਦੀ ਚ ਨੇ ਕਾਰਗਿਲ ਚ ਨੇ ਗਦਰੀ ਬਾਬਿਆਂ ਕੋਲ ਨੇ ਕਰਤਾਰ ਸਰਾਬਿਆਂ ਕੋਲ ਨੇ तो मना लो ग झाकिया पहला छब्बी जनवरी ने पा छब्बी जनवरी दिखायास बना रखिया ने पूरे फिर सारे दिखाऊ भगत सिंह माई भागो करतार सिंह सराबा लाला लाजपत राय चंद्रशेखर आजाद महाराजा रणजीत सिंह जल्द वाला बाग आज सारा दिखाऊ कर लो मेरा की करूंगा ਅਸਲ ਜਨਾਬ ਇਹ ਦੂ ਪਹਿਲਾਂ ਕੋਈ ਬੋਲਦਾ ਹੀ ਨਹੀਂ ਸੀ ਪੰਜਾਬ ਦੇ ਹੱਕਾਂ ਬਾਰੇ ਤਾਂ ਕੋਈ ਬੋਲਿਆ ਹੀ ਨਹੀਂ ਅਸੀਂ ਕਹਿੰਦੇ ਅੱਛਾ ਜੀ ਚੰਗਾ ਜੀ ਮਤਰਈਮਾ ਵਾਲਾ ਸਲੂਕ ਹੈ ਜੀ ਧੰਨਵਾਦ ਚਲੋ ਜੀ ਕਿਉਂ ਮਤਰਈਮਾ ਵਾਲਾ ਸਲੂਕ ਹੈ ਭਾਈ ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਅਸੀਂ ਦਿੱਤੀਆਂ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ ਅਸੀਂ ਦੇਸ਼ ਲੈ ਕੇ ਦਿੱਤਾ ਦੇਸ਼ ਦੇ ਮਾਲਕ ਬਣ ਕੇ ਬੈਠ ਗਏ 26 ਜਨਵਰੀ 'ਚ ਸਾਡੀ ਝਾਕੀ ਨਹੀਂ ਹੋਊਗੀ 15 ਗਾਤ ਭਗਤ ਸਿੰਘ ਨਹੀਂ ਹੋਊਗਾ ਕੌਣ ਨੇ ਏ ਡਿਸਾਈਡ ਕਰਨ ਵਾਲੇ ਕਿ ਭਗਤ ਸਿੰਘ ਰਿਜੈਕਟਡ ਆ ਜਾਂ ਸਿਲੈਕਟਡ ਆ ਇਹ ਕੌਣ ਨੇ ਜਦੋਂ 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ 10 ਲੱਖ ਬੰਦਾ ਮਰ ਗਿਆ ਕੌਣ ਮਰਿਆ ਸਾਡੇ ਨਾਨੇ ਨਾਨੀਆਂ ਸਾਡੇ ਦਾਦੇ ਦਾਦੀਆਂ ਸਾਡੇ ਪਰਦਾਦੇ ਇਹਨਾਂ ਦਾ ਕੋਈ ਮਰਿਆ ਨਹੀਂ ਦੇਸ਼ ਦੇ ਮਾਲਕ ਬਣ ਕੇ ਬਹਿ ਗਏ ਅਸੀਂ ਦੇਸ਼ ਵਾਸਤੇ ਖੜਾਗੇ ਦੇਸ਼ ਸਾਡਾ ਇਹਨਾਂ ਦਾ ਬਸ ਚੱਲੇ ਜਾਣ ਗਨਗਨ ਮੰਨ ਚੋਂ ਪੰਜਾਬ ਕੱਢ ਦੇਣ ਇਹ जनगणमंच भी पंजाब है इसको निकाल दो हां वाले हां कहो ना वाले ना कहो चलो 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 जी फिल धक्का कर, कर चंडीगढ़ देखो वोटा कि चंडीगढ़ किसी सियाने ने कहा 1000 ਚੋਰ ਦਾ ਇੱਕ ਦਿਨ ਸਾਧ ਦਾ ਸਾਧ ਦਾ ਆ ਗਿਆ ਫਿਰ ਇੱਕ ਦਿਨ ਸਾਰਾ ਵੀਡੀਓ ਚ ਹੋ ਗਿਆ ਕੰਮ ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਦੀ ਕਿਦੀ ਬਲੀ ਲੈਣਗੇ ਹੁਣ ਹੱਲੇ ਫਿਰਦੇ ਆ ਵੀ ਆ ਕੀ ਹੋ ਗਿਆ ਉਹਨੇ ਕਰਿਆ ਵੀ ਇਦਾਂ ਇਹ ਨਹੀਂ ਔਲ ਤਾਂ ਯਾਰ ਆ ਨਹੀਂ ਨਹੀਂ ਇੰਨਾ ਕੁ ਨਹੀਂ ਨਾ ਇੰਨਾ ਕੁ ਜਿਆਦਾ ਹੋ ਗਿਆ ਆ ਹਾਂ ਆਹ ਹੈ ਚੱਲੂ ਸਪਰੀਮ ਕੋਰਟ ਨੇ ਕੱਲ ਕਿਹਾ ਕੀ ਕਹੇ ਸਪਰੀਮ ਕੋਰਟ ਨੇ ਪਾਜੀ ਮੈਂ ਕਹਾਇਆ ਸਪਰੀਮ ਕੋਰਟ ਦਾ ਆਰਡਰ ਆਇਆ ਕਿ ਆ ਜਮੋਕਰਸੀ ਯਾਰ ਤੁਸੀਂ ਲੋਕਾਂ ਦੀਆਂ ਵੋਟਾਂ ਦਾ ਮਜ਼ਾਕ ਬਣਾ ਰਹੇ ਹੋ ਤੁਸੀਂ ਵੋਟ ਕਿਸੇ ਨੂੰ ਪਾਈ ਆ ਨਿਕਲਦੀ ਕਿਤੋਂ ਆ ਜਾਣਦੀ ਕਿਤੇ ਐ ਰਿਜ਼ਲਟ ਕਿਤੋਂ ਹੋਰ ਆਉਂਦਾ ਕੋਈ ਗੱਲ ਹੈਗਾ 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 ਉਸੇ ਕਰਕੇ ਹੀ ਕਿਤੇ ਨਾ ਕੀਤਾ ਰੱਬ ਹੈਗਾ ਫਿਰ ਜਿਸ ਦਾ ਕੋਈ ਨਹੀਂ ਉਸ ਦਾ ਖੁਦਾ ਹੁੰਦਾ ਹੈ ਕੋਈ ਗੱਲ ਨਹੀਂ ਸਾਹਮਣੇ ਆਊਗਾ ਸਾਰਾ ਕੁਝ ਅਲੀ ਕਿਹੜੇ ਕੋਈ ਲੀਡਰ ਬਣਨਾ ਆਏ ਮੁੱਖ ਮੰਤਰੀ ਮੇਅਰ ਬਣਨਾ ਆਏ ਸੀ ਅਸੀਂ ਤਾਂ ਤੁਹਾਨੂੰ ਹੀ ਕਹਿੰਦੇ ਸੀ ਭਾਈ ਤੂੰ ਹੀ ਠੀਕ ਹੋ ਜਾ ਤੂੰ ਹੀ ਠੀਕ ਨਹੀਂ ਹੋਏ ਸਾਨੂੰ ਆਉਣਾ ਪੈ ਗਿਆ ਜਦੋਂ ਆਉਣਾ ਪੈ ਗਿਆ ਅਸੀਂ ਬਹਿ ਗਏ ਕੁਰਸੀਆਂ ਤੇ ਕੁਰਸੀਆਂ ਤੇ ਬਹਿ ਗਏ ਹੁਣ ਜਿਹੜਾ ਆਉਂਦਾ ਉਹ ਬਾਜਵਾ ਉਹ ਪੁਰਾਣੇ ਅਮੀਰ ਨੇ ਉਹ بڑے بڑے ਸਕੂਲਾਂ 'ਚ ਪੜਨ ਵਾਲੇ ਹਨਾ ਆ ਨਯੂ ਸਿੱਧੂ ਉਹ ਵੱਡੇ ਸਕੂਲਾਂ 'ਚ ਪੜਿਆ ਹੋਇਆ ਹੈ ਸਕੀਰ ਬਾਦਲ ਉਹ ਪਹਾੜਾਂ ਚ ਇਥੇ ਸਨਾਵਰ ਹੈ ਟੜਕੀ ਉੱਠ ਕੇ ਭਗਵਾਨ ਤਮਨ ਨੂੰ ਗਾਲਾਂ ਸਭ ਤੋਂ ਪਹਿਲਾਂ ਸ਼ੁਰੂ ਕਰਾਂਗੇ ਨੇ ਭਗਵਾਨ ਤਮਨ ਬਹੁਤ ਮਾੜਾ ਬੰਦਾ ਬਹੁਤ ਮਾੜਾ ਬੰਦਾ ਬਹੁਤ ਬਹੁਤ ਇਹਨੇ ਪ੍ਰਵਾ ਕਰਕੇ ਤਾਂ ਪੰਜਾਬ ਨੂੰ ਆਸਲ 'ਚ ਕੋਈ ਪੰਗਾ ਨਹੀਂ ਹੈਗਾ ਅਸੀਂ ਪਿੰਡਾਂ ਦੇ ਲਿਬੜੇ ਤੇ ਬਿੜੇ ਜੇ ਜਵਾਕ ਮਾਲਵੇ ਦੇ ਮਿੱਟੀ 'ਚ ਲਿਬੜੇ ਤੇ ਬਿੜੇ ਜੇ ਜਵਾਕ ਮਹਿਸਾਨੀਆਂ ਪੂਛਾਂ ਫੜ ਕੇ ਟੋਬਿਆਂ 'ਚ ਧਾਰੀਆਂ ਲਾਉਣ ਸਿੱਖੇ ਹੋਏ ਜਵਾਕ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਕਾਠੀ ਸਿੱਖ ਕੇ 10ਵੀਆਂ 11ਵੀਆਂ 12ਵੀਆਂ ਕਰਨ ਵਾਲੇ ਜਵਾਕ ਇਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ ਇਹਨਾਂ ਦੇ ਕੱਪੜੇ ਮੈਲੇ ਹੋਣ ਲੱਗ ਗਏ ਇਹ ਤਾਂ ਕਹਿੰਦੇ ਨੇ ਇਹ ਕਿਹੋ ਜਿਹਾ ਆ ਗਿਆ ਯਾਰ ਸਾਡੇ ਮੂਰੇ ਉਹ ਭਾਈ ਅਸੀਂ ਇਹੋ ਜਿਹੇ ਹੀ ਆ ਯਾਰ ਅਸੀਂ ਕਰੀਏ ਕੀ ਤੁਸੀਂ ਸਾਨੂੰ ਇਹੋ ਜੇ ਰੱਖਿਆ ਹੋਇਆ ਤੁਸੀਂ ਤਾਂ ਖਾਨਦਾਨੀ ਬਣ ਗਏ ਨਾ ਘੋੜਿਆਂ ਵਾਲੇ ਘੋੜਿਆਂ ਦੀਆਂ ਦੌੜਾਂ ਕਰਾਉਣ ਵਾਲੇ ਅਰਬੀ ਘੋੜੇ ਦਰਬੀ ਘੋੜੇ ਹਾਏ ਰੱਬ ਅੰਗਰੇਜ਼ੀਆਂ ਵਾਲੇ ਅਸੀਂ ਤਾਂ ਭਾਈ ਬੋਰੀ ਲੈ ਕੇ ਜਾਂਦੇ ਹੁੰਦੇ ਸੀ ਕ੍ਰਿਪ ਕੋ ਯੂਰੀਆ ਦੀ ਬੋਰੀ ਹੁੰਦੀ ਸੀ ਚਿੱਟੇ ਜੇ ਰੰਗ ਦੀ ਛੇਵੀਂ ਸੱਤਵੀਂ ਜਾਂਦੇ ਹੁੰਦੇ ਸੀ ਇੱਕ ਵਾਰੀ ਸਿਆਹੀ ਡੋਲ ਜੇ ਸਾਰੀ ਬੋਰੀ ਤੇ ਫੈ ਜਾਂਦੀ ਸੀ ਅੱਧੀ ਛੁੱਟੀ ਮਿਹਣੇ ਤੱਕ ਐਸਾ ਹੋਵਾਂ ਸਾਡਾ ਕਰ ਲੋ ਕੀ ਕਰਨਾ ਇੱਕ ਵਾਰੀ ਬਹਿ ਗਏ ਹਲਦੇ ਹੁਲਦੇ ਨਹੀਂ ਅਸੀਂ ਹੈਗੇ ਹੁਣ ਦੋਨੇ ਹੱਥ ਉੱਪਰ ਚਾਕੇ ਦੋ ਨਰ ਲਾ ਦੋ ਇਨਕਲਾਬ ਇਨਕਲਾਬ ਵਾਹ ਇਨਕਲਾਬ ਬਹੁਤ ਬਹੁਤ ਧੰਨਵਾਦ ਬਹੁਤ ਤੁਸੀਂ ਪਿਆਰ ਦੇ ਰਹੇ ਹੋ ਇਹੀ ਪਿਆਰ ਮੈਨੂੰ ਉੜਾਈ ਫਿਰਦਾ ਇਹੀ ਪਿਆਰ ਮੈਨੂੰ ਥੱਕਣ ਨਹੀਂ ਦਿੰਦਾ ਤੁਹਾਡਾ ਬਹੁਤ ਬਹੁਤ ਸਤਿਕਾਰ ਧੰਨਵਾਦ ਕਿ ਤੁਸੀਂ ਇਨਾ ਮਾਨਤ ਸਨਮਾਨ ਦਿੱਤਾ ਔਰ ਜੋ ਵੀ ਕੋਈ ਕਿਸੇ ਦਾ ਕੋਈ ਮੰਗ ਪੱਤਰ ਹੈ ਜਾਂ ਕੁਝ ਹੈਗਾ ਹੈ ਕਿਰਪਾ ਕਰਕੇ ਡਿਪਟੀ ਕਮਿਸ਼ਨਰ ਇੱਥੇ ਨੇ ਉਹਨਾਂ ਨੂੰ ਤੁਸੀਂ ਬਕਾਇਦਾ ਇੱਕ ਨੰਬਰ ਜਰੂਰ ਦੇ ਦਿਓ ਫੋਨ ਨੰਬਰ ਭਾਵੇਂ ਕੰਟੈਕਟ ਨੰਬਰ ਦੇ ਦਿਓ ਤਾਂ ਕਿ ਤੁਹਾਡੇ ਨਾਲ ਅੱਜ ਸ਼ਾਮ ਤੱਕ ਸੀਐਮਓ ਚੋਂ ਕੋਈ ਨਾ ਕੋਈ ਕੰਟੈਕਟ ਕਰੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ